ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਗਿਆਰਾਂ ਅਗਸਤ ਨੂੰ ਪੰਜਾਬ ਦੇ ਮੌਸਮ ਦੀ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਗਿਆਰਾਂ ਅਗਸਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਰਹੇਗੀ, ਕਿੰਨਾਂ ਭਾਗਾਂ ਦੇ ਵਿੱਚ ਵੀਰੋ ਆਪਾਂ ਨੂੰ ਗਰਜ ਚਮਕ ਮੀਂਹ ਦੇ ਅਸਾਰ ਬਣੇ ਹੋਏ ਨੇ, ਉਹਨਾਂ ਖੇਤਰਾਂ ਦੀ ਆਪਾਂ ਵੀਰੋ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਜਿਵੇਂ ਕਿ ਰਾਤ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਗਿਆ ਸੀ ਕਿ ਅੱਧੀ ਕੁ ਰਾਤ ਤੋਂ ਬਾਅਦ ਵੀਰੋ ਪੰਜਾਬ ਦਾ ਮੌਸਮ ਕੁਝ ਖੇਤਰਾਂ ਦੇ ਵਿੱਚ ਪ੍ਰਭਾਵਿਤ ਹੁੰਦਾ ਦੇਖਣ ਨੂੰ ਮਿਲੇਗਾ। ਵੀਰੋ, ਉਸ ਤਰ੍ਹਾਂ ਪੂਰਬੀ ਭਾਗਾਂ ਦੇ ਵਿੱਚ ਤੇ ਪੱਛਮੀ ਭਾਗਾਂ ਦੇ ਰਾਤ ਨੂੰ ਵੀਰੋ ਦੋ ਸਿਸਟਮ ਪੰਜਾਬ ਦੇ ਵਿੱਚ ਇੰਟਰ ਹੋਏ ਨੇ, ਜਿਨ੍ਹਾਂ ਨੇ ਅੱਧੀ ਕੁ ਰਾਤ ਤੋਂ ਬਾਅਦ ਪੰਜਾਬ ਦੇ ਮਾਝੇ ਦੁਆਬੇ ਦੁਆਬੇ ਦੇ ਖੇਤਰਾਂ ਦੇ ਵਿੱਚ ਵੀਰੋ ਤੇ ਪੰਜਾਬ ਪੂਰਬੀ ਭਾਗ ਨੇ ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਵਗੈਰਾ, ਪਠਾਨਕੋਟ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਵੀਰੋ ਇਹਨਾਂ ਖੇਤਰਾਂ ਦੇ ਵਿੱਚ ਰਾਤ ਦੇ ਸਮੇਂ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਨੇ। ਗਰਜ ਚਮਕ ਦੇ ਨਾਲ ਵੀਰੋ ਕੁਝ ਖੇਤਰਾਂ ਦੇ ਵਿੱਚ ਥੋੜ੍ਹੀ ਜਿਹੀ ਤੇਜ਼ ਹਵਾ ਤੇ ਕੁਝ ਖੇਤਰਾਂ ਦੇ ਵਿੱਚ ਤੇਜ਼ ਛਾਟੇਦਾਰ ਮੀਂਹ, ਕੁਝ ਖੇਤਰਾਂ ਵਿੱਚ ਦਰਮਿਆਨਾ ਹਲਕਾ ਤੇ ਕਿਸੇ ਖੇਤਰਾਂ ਦੇ ਵਿੱਚ ਵੀਰੋ ਬੂੰਦਾਬਾਂਦੀ, ਇੱਦਾਂ ਦਾ ਮਾਹੌਲ ਰਾਤ ਦੇ ਸਮੇਂ ਦੇਖਣ ਨੂੰ ਮਿਲਿਆ, ਜੋ ਕਿ ਰੁਕ ਰੁਕ ਕੇ ਵੀਰੋ ਅੱਜ ਦਿਨ ਦੇ ਸਮੇਂ ਤੱਕ ਵੀ ਜਾਰੀ ਰਹੇਗਾ। ਇਹ ਸਿਸਟਮ ਵੀਰੋ ਆਪਣਾ ਪ੍ਰਭਾਵ ਦਿਖਾਉਂਦਾ ਹੋਇਆ ਹੌਲੀ ਹੌਲੀ ਅੱਗੇ ਮੁਕ ਆਉਂਦੇ ਘੰਟਿਆਂ ਦੇ ਵਿੱਚ ਵੀਰੋ ਮੁਕਤਸਰ ਸਾਹਿਬ, ਅੱਗੇ ਫਿਰੋਜ਼ਪੁਰ, ਫਰੀਦਕੋਟ, ਇਹਨਾਂ ਪੱਛਮੀ ਭਾਗਾਂ ਨੂੰ ਵੀ ਕਵਰ ਕਰੇਗਾ। ਤੇ ਵੀਰੋ ਜੋ ਪੰਜਾਬ ਦੇ ਮੱਧ ਪੰਜਾਬ ਦੇ ਏਰੀਏ ਨੇ, ਜਿਵੇਂ ਕਿ ਮੋਗਾ, ਬਰਨਾਲਾ, ਲੁਧਿਆਣਾ, ਮਲੇਰਕੋਟਲਾ, ਧੂਰੀ, ਸੰਗਰੂਰ ਵਗੈਰਾ, ਵੀਰੋ ਇਹਨਾਂ ਖੇਤਰਾਂ ਦੇ ਵਿੱਚ ਵੀ ਸਿਸਟਮ ਦਾ ਅਸਰ ਆਪਾਂ ਨੂੰ ਆਉਂਦੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਸਿਸਟਮ ਦੇ ਅੰਡਰ ਵੀਰੋ ਪੰਜਾਬ ਦੇ ਤਕਰੀਬਨ ਅੱਸੀ ਪਚਾਸੀ ਪਰਸੈਂਟ ਖੇਤਰ ਕਵਰ ਹੋਣਗੇ ਤੇ ਵੀਰੋ ਪੰਦਰਾਂ ਵੀਹ ਪਰਸੈਂਟ ਖੇਤਰ ਸਿਸਟਮ ਤੋਂ ਵਾਂਝੇ ਵੀ ਰਹਿ ਸਕਦੇ ਨੇ। ਕੁਝ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ, ਤਕਰੀਬਨ ਵੀਰੋ ਬੱਦਲਵਾਈ ਤਾਂ ਪੰਜਾਬ ਦੇ ਸਾਰੇ ਹੀ ਖੇਤਰਾਂ ਦੇ ਵਿੱਚ ਆਵੇਗੀ, ਪਰ ਵੀਰੋ ਬਰਸਾਤ ਹੈ ਵੀਰੋ ਦਸ ਵੀਹ ਪਰਸੈਂਟ ਖੇਤਰਾਂ ਦੇ ਵਿੱਚ ਬੂੰਦਾਬਾਂਦੀ ਜਾਂ ਹਲਕੀ ਬਰਸਾਤ ਵੀ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਵੀਰੋ ਸੱਠ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਜੇਕਰ ਆਪਾਂ ਗੱਲ ਕਰੀਏ ਵੀਰੋ ਪੰਜਾਬ ਦੇ ਦੱਖਣੀ ਭਾਗਾਂ ਦੀ, ਜਿਵੇਂ ਕਿ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਇਹ ਬਰਸਾਤੀ ਗਤੀਵਿਧੀਆਂ ਆਉਂਦੇ ਇੱਕ ਦੋ ਘੰਟਿਆਂ ਦੇ ਬਾਅਦ ਤਕਰੀਬਨ ਦੁਪਹਿਰ ਕੁ ਦੇ ਆਸ-ਪਾਸ ਵੀਰੋ ਦੇਖਣ ਨੂੰ ਮਿਲਣਗੀਆਂ। ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਸੰਘਣੀ ਬੱਦਲਵਾਈ ਦੇਖਣ ਨੂੰ ਮਿਲੇਗੀ ਤੇ ਬੱਦਲਵਾਈ ਦੇ ਨਾਲ ਵੀਰੋ ਆਪਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ, ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ। ਕੋਈ ਜ਼ਿਆਦਾ ਵੱਡੇ ਭਾਰੀ ਮੀਂਹ ਦੇ ਅਸਾਰ ਵੀਰੋ ਨਹੀਂ ਹੋਣਗੇ ਤੇ ਜ਼ਿਲ੍ਹੇ ਦੇ ਸੌ ਪਰਸੈਂਟ ਖੇਤਰਾਂ ਦੇ ਵਿੱਚ ਵੀ ਵੀਰੋ ਬਰਸਾਤ ਨਹੀਂ ਹੋਵੇਗੀ। ਕੁਝ ਖੇਤਰ ਵੀਰੋ ਬਰਸਾਤ ਤੋਂ ਵਾਂਝੇ ਵੀ ਰਹਿਣਗੇ, ਕੁਝ ਖੇਤਰਾਂ 'ਚ ਸਿਰਫ ਬੱਦਲਵਾਈ ਹੀ ਪਹੁੰਚੇਗੀ, ਕੁਝ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਕਿਣਮਿਣ ਦੇਖਣ ਨੂੰ ਮਿਲੇਗੀ ਤੇ ਵੀਰੋ ਕੁਝ ਖੇਤਰਾਂ ਵਿੱਚ ਹਲਕੀ ਫੁਲਕੀ ਆਪਾਂ ਨੂੰ ਧੁੱਪ, ਬੱਦਲਵਾਈ, ਧੁੱਪ ਛਾਂ ਦਾ ਮਾਹੌਲ ਵੀ ਦੇਖਣ ਨੂੰ ਮਿਲੇਗਾ। ਸੋ ਵੀਰੇ ਇੱਦਾਂ ਟੁੱਟਵਾਂ ਰਲਵਾਂ ਮਿਲਵਾਂ ਅੱਜ ਦੇ ਦਿਨ ਪੰਜਾਬ ਦਾ ਮੌਸਮ ਰਹੇਗਾ। ਤਕਰੀਬਨ ਸੱਠ ਤੋਂ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤ ਹੋ ਸਕਦੀ ਹੈ, ਵੀਹ ਤੋਂ ਪੱਚੀ ਪਰਸੈਂਟ ਖੇਤਰ ਵੀਰੋ ਬਰਸਾਤ ਤੋਂ ਵਾਂਝੇ ਰਹਿ ਸਕਦੇ ਨੇ। ਬੱਦਲਵਾਈ ਤਕਰੀਬਨ ਸੌ ਪਰਸੈਂਟ ਸਾਰੇ ਹੀ ਪੰਜਾਬ ਦੇ ਵਿੱਚ ਆਵਾਜਾਈ ਕਰੇਗੀ ਤੇ ਕੁਛ ਕੁਛ ਖੇਤਰਾਂ ਵਿੱਚ ਵੀਰੋ ਕੁਛ ਸਮੇਂ ਲਈ ਥੋੜ੍ਹੀ ਮੋਟੀ ਧੁੱਪ ਵੀ ਨਿਕਲ ਸਕਦੀ ਹੈ। ਅੱਜ ਵੀਰੋ ਕੁੱਲ ਮਿਲਾ ਕੇ ਗਰਮੀ ਦਾ ਜ਼ਿਆਦਾ ਅਹਿਸਾਸ ਨਹੀਂ ਹੋਵੇਗਾ। ਹਵਾਵਾਂ ਵੀਰੋ ਅਦਲ ਬਦਲ ਕੇ ਸਾਰੀਆਂ ਦਿਸ਼ਾਵਾਂ ਤੋਂ ਚੱਲਦੀਆਂ ਰਹਿਣਗੀਆਂ। ਬਾਕੀ ਵੀਰੋ ਰਾਤ ਦੁਪਹਿਰ ਦੇ ਸਮੇਂ ਜੇ ਆਪਾਂ ਨੂੰ ਕੋਈ ਫਿਰ ਕੋਈ ਅਪਡੇਟ ਮਿਲਦੀ ਹੈ ਤਾਂ ਆਪਾਂ ਸਮੇਂ ਤੋਂ ਪਹਿਲਾਂ ਸਾਰੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਦੇ ਲਈ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਦੇ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।